ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਤਿਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਜਦੋਂ ਦੀ ਵੀ ਇਹ ਹੜ੍ਹ ਦੇ ਪ੍ਰਭਾਵਿਤ ਹੋਏ ਨੇ ਇਲਾਕੇ ਤੇ ਸਮੇਂ-ਸਮੇਂ ਅਨੁਸਾਰ ਰਾਸ਼ਨ ਦੀ ਲੋੜ ਸੀ ਤੇ ਰਾਸ਼ਨ ਭੋਤ ਹੋ ਗਿਆ ਹੋਰ ਚੀਜ਼ਾਂ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਮੱਛਰਦਾਨੀਆਂ ਹੋ ਗਈਆਂ ਮੈਡੀਕਲ ਕਿੱਟ ਹੋ ਗਈਆਂ ਅਨੇਕਾਂ ਤਰ੍ਹਾਂ ਦੀਆਂ ਚਦਰਾਂ ਹੋ ਗਈਆਂ ਆਪਣਾ ਕੋਟੀਆਂ ਹੋ ਗਈਆਂ ਅੰਬਲ ਹੋ ਗਏ ਤੇ ਜੋੜੇ ਹੋ ਗਏ ਇਹ ਬੀਬੀ ਕੋਲਾਪ্লাই ਕੇਂਦਰ ਵੱਲੋਂ ਸਮੇਂ-ਸਮੇਂ ਅਨੁਸਾਰ ਹਾਜ਼ਰੀ ਲਈ ਗਈ ਤੇ ਅੱਜ ਮੈਡਮ ਬੈਗ ਵੀ ਰਿਲੀਜ਼ ਕਰਨਗੇ ਜਿਹੜੇ ਬੱਚਿਆਂ ਦੇ ਸਕੂਲਾਂ ਦੇ ਬੈਗ ਖਰਾਬ ਹੋ ਗਏ ਤੇ ਇਸ ਤੋਂ ਇਲਾਵਾ ਭਲਾਈ ਕੇਂਦਰ ਵੱਲੋਂ ਅਨਾਉਂਸਮੈਂਟ ਹੋਈ ਸੀ ਵੀ ਪਸ਼ੂਆਂ ਦੇ ਜਿਨ੍ਹਾਂ ਦੇ ਇੱਕ ਜਾਂ ਦੋ ਪਸ਼ੂ ਸਨ ਤਿੰਨ ਸਨ ਸਾਰਿਆਂ ਦੀ ਡੈਥ ਹੋ ਗਈ ਹੈ ਉਹਨਾਂ ਨੂੰ ਇੱਕ-ਇੱਕ ਪਸ਼ੂ ਦਿੱਤਾ ਜਾਏਗਾ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਦੀ ਸ਼ੁਰੂਆਤ ਵੀਰਵਾਰ ਤੋਂ ਹੋ ਗਈ ਸੀ ਇੱਕ ਗਾਂ ਦਿੱਤੀ ਗਈ ਸੀ ਮਿਆਦੀਆਂ ਪ੍ਰਿੰਟ ਵਾਲੇ ਸਰੀਰ ਨੂੰ ਅੱਜ ਤਿੰਨ ਉਹ ਮੱਜਾਂ ਦੇ ਇੱਕ ਗਾਂ ਇਹ ਅੱਜ ਸਾਡੇ ਡੀਸੀ ਸਾਹਿਬ ਆਏ ਨੇ ਆਪਣੇ ਹੱਥੇ ਮੁਬਾਰਕ ਅਥਾਂ ਦੇ ਨਾਲ ਦੇਣਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਐਕਚੁਅਲੀ ਜਿਹੜੀ ਜਿਹੜੀ ਹੁਣ ਜਿਹੜਾ ਕੰਮ ਚੱਲ ਰਿਹਾ ਹੈ ਗਰਾਊਂਡ ਦੇ ਉੱਤੇ ਉਹ ਹੈਗਾ ਕਿ ਲੋਕਾਂ ਤੱਕ ਵੱਧ ਤੋਂ ਵੱਧ ਰਾਹਤ ਤੇ ਜਿਹੜੀ ਰੀਹੈਬਿਲਿਟੇਸ਼ਨ ਉਹਨਾਂ ਦਾ ਮੂਡ ਹੈ ਸੇਵਾ ਜਿਹੜਾ ਹੈ ਉਹ ਅਸੀਂ ਮੈਕਸਿਮਮ ਪਰਿਵਾਰਾਂ ਨੂੰ ਜਲਦ ਤੋਂ ਜਲਦ ਆਪਾਂ ਪਹੁੰਚਾਈਏ ਇਸ ਲਈ ਅਸੀਂ ਇਸ ਲਈ ਅਸੀਂ ਜਿਹੜਾ ਮਿਸ਼ਨ ਚੜ੍ਹਦੀ ਕਲਾ ਮਾਨਯੂਤ ਸੀਐਮ ਸਾਹਿਬ ਵੱਲੋਂ ਵੀ ਸ਼ੁਰੂ ਕੀਤਾ ਗਿਆ ਹੈ ਕਿ ਜਿਹੜਾ ਸਾਂਝਾ ਉਪਰਾਲਾ ਨਾਮ ਦਾ ਇੱਕ ਬੈਨਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੇ ਸਾਰੇ ਜਿੰਨੇ ਵੀ ਐਨਜੀਓਜ਼ ਐ ਜਾਂ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਐ ਉਹਦੇ ਵਿੱਚ ਅਸੀਂ ਮਿਲ ਕੇ ਕੰਮ ਕਰ ਲਿਆ ਨੇ ਜਿਦੇ ਵਿੱਚ ਜਿਹੜੇ ਸਭ ਤੋਂ ਪ੍ਰਭਾਵਿਤ ਜਾਂ ਸਭ ਤੋਂ ਪੀੜਿਤ ਪਰਿਵਾਰ ਸੀਗੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਤੇ ਜਿਵੇਂ ਅੱਜ ਬਾਬਾ ਜੀ ਵੱਲੋਂ ਸਕੂਲ ਬੈਗ ਦੀ ਸੇਵਾ ਕੀਤੀ ਜਾ ਰਹੀ ਹੈਗੀ ਹੈ ਜਿਹੜੇ ਪਰਿਵਾਰਾਂ ਦੀ ਜਿਹੜੇ ਪਸ਼ੂ ਸੀਗੇ ਉਹਨਾਂ ਦਾ ਨੁਕਸਾਨ ਹੋ ਗਿਆ ਉਹਨਾਂ ਦੀ ਵੀ ਬਾਬਾ ਜੀ ਹੈਲਪ ਕਰ ਰਹੇ ਹੈਗੇ ਸੋ ਇਸ ਤਰੀਕੇ ਨਾਲ ਐਸੀ ਇਹ ਚਾਰੀ ਹੈਗੀ ਹੈ ਕਿ ਜਿਹੜੇ ਪਰਿਵਾਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਸੀਗੇ ਉਹ ਮੁਰ ਆਪਣੇ ਪੈਰਾ ਤੇ ਖੜੇ ਹੋ ਸਕਣ ਕਿ ਆਪਣੀ ਜਿਹੜੀ ਨੋਰਮਲ ਜ਼ਿੰਦਗੀ ਉਹਦੇ ਵਿੱਚ ਵਾਪਸ ਆ ਸਕਣ ਉਹਦੇ ਲਈ ਅਸੀਂ ਹਰ ਪੱਖੋਂ ਜੋ ਸੰਭਵ ਮਦਦ ਪਹੁੰਚਾ ਸਕਾਂਗੇ ਅਸੀਂ ਜ਼ਰੂਰ ਪਹੁੰਚਾਵਾਂਗੇ ਉਸ ਮਕਸਦ ਨਾਲ ਅਸੀਂ ਸਾਰੀ ਹੀ ਸਮਾਜ ਸੇਵੀ ਸੰਸਥਾਵਾਂ ਨਾਲ ਜਿਨੇ ਵੀ ਕੰਮ ਕਰਨਾ ਚਾਹੁੰਦੇ ਸੀਗੇ ਉਹਨਾਂ ਨੂੰ ਕੁਝ ਪਿੰਡ ਵੀ ਅਡਾਪਟ ਕਰਾਏ ਹੈਗੇ ਆ ਸੋ ਥੈਟ ਵਤ ਤੋਂ ਵਤ ਜਿਹੜੀ ਸਹਾਇਤਾ ਹੈ ਸਰਕਾਰੀ ਮੁਆਵਜ਼ਾ ਤਾਂ ਜਾ ਹੀ ਰਿਹਾ ਹੈ ਬਟ ਉਸੇ ਨਾਲ ਇੱਕ ਜਿਹੜਾ ਮੋੜ ਬਸੇਬਾ ਹੈ ਉਹ ਵੀ ਲੋਕਾਂ ਦਾ ਜਲ ਤੋਂ ਜਲਦ ਹੋ ਸਕੇ ਇਸ ਲਈ ਮੈਂ ਬਾਬਾ ਜੀ ਨੂੰ ਵੀ ਬਹੁਤ-ਬਹੁਤ ਸ਼ੁਕਰੀਆ ਕਰਦੀ ਆਂ ਪੂਰੇ ਟਰੱਸਟ ਦਾ ਬਹੁਤ-ਬਹੁਤ ਸ਼ੁਕਰੀਆ ਕਰਦੀ ਆਂ ਕਿਉਂਕਿ ਇਹਨਾਂ ਨੇ ਸਾਡੀ ਸਪੋਰਟ ਡੇ 1 ਤੋਂ ਜਦੋਂ ਦਿਹਾੜ ਆਈ ਹੈਗੀ ਹੈ ਉਸ ਦਿਨ ਤੋਂ ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਸੀਗੀ ਭਾਵੇਂ ਉਹ ਰਾਸ਼ਨ ਪਹੁੰਚਾਉਣ 'ਚ ਸਾਨੂੰ ਮਦਦ ਕੀਤੀ ਸੀਗੀ ਜਾਂ ਜਿਵੇਂ ਬੱਚਿਆਂ ਦੇ ਸਕੂਲ ਬੈਗ ਕਿਤਾਬਾਂ ਕਾਪੀਆਂ ਹੈਗੀਆਂ ਅਸੀਂ ਹਰ ਪੀਰੀਅਡ ਸਕੂਲਾਂ ਦੇ ਵਿੱਚ ਵੰਡ ਕੇ ਆਈ ਹੈਂ ਤੇ ਮੈਂ ਸਾਰੀ ਹੀ ਬਾਕੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬਹੁਤ ਧੰਨਵਾਦ ਕਰਦੀ ਹਾਂ ਜੋ ਕਿ ਸਾਡੇ ਸਾਂਝਾ ਉਪਰਾਲਾ ਮਿਸ਼ਨ ਚੜ੍ਹਦੀ ਕਲਾ ਤੇ ਜਿਹੜੀ ਅਸੀਂ ਮੁਹਿੰਮ ਚਲਾਈ ਹੈ ਉਹਦੇ ਵਿੱਚ ਜੁੜੇ ਪਾਲਿਸਰ ਜ਼ਿਲ੍ਹੇ ਦੇ ਵਿੱਚ ਅਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੁੱਲ ਕਿੰਨੇ ਪਿੰਡ ਨੇ ਤਾਂ ਹੁਣ ਤੱਕ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆਪਾਂ ਪਹੁੰਚ ਚੁੱਕੇ ਜ ạ ਸਾਡੇ 198 ਵਿਲੇजेस ਸੀਗੇ ਜਿਹੜੇ ਕਿ ਪ੍ਰਭਾਵਿਤ ਹੋਈਆਂ ਉਹਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਪਹੁੰਚ ਤਾਂ ਚੁੱਕੇ ਹਾਂ ਪਰ ਜਿਹੜਾ ਹੁਣ ਅਸੀਂ ਕੰਮ ਕਰ ਰਹੇ ਹਾਂ ਉਹ ਮੁੜ ਵਸੇਬੇ ਦਾ ਕੰਮ ਕਰ ਰਹੇ ਹਾਂ ਰਾਹਤ ਦਾ ਕੰਮ ਜਾਂ ਰੈਸਕਿਊ ਆਪਰੇਸ਼ਨਸ ਦਾ ਕੰਮ ਉਹ ਤਾਂ ਖਤਮ ਹੋ ਚੁਕਿਆ ਹੈ ਬਸ ਜਿਹੜਾ ਲੋਕਾਂ ਨੂੰ ਹੁਣ ਰਿਲੀਫ ਦੀ ਲੋੜ ਹੈ ਸੋ ਥੈਟ ਉਹ ਆਪਣੇ ਪੈਰਾਂ ਤੇ ਫਿਰ ਦੁਬਾਰਾ ਖੜੀ ਹੋ ਸਕਣ ਉਹਦੇ ਲਈ ਅਸੀਂ ਸਾਰੇ ਪਿੰਡ ਜਿਹਦੇ ਵਿੱਚ ਵੱਧ ਤੋਂ ਵੱਧ ਅ ਗੰਭੀਰ ਹਾਲਾਤ ਹੋਏ ਸੀਗੇ ਉਹ ਐਕਚੁਅਲੀ ਜਿਹੜੇ ਵੱਧ ਤੋਂ ਵੱਧ ਗੰਭੀਰ ਹਾਲਤ ਵਾਲੇ ਪਿੰਡ ਸੀਗੇ ਉਹ 100 ਦੇ ਕਰੀਬ ਨੇ 198 ਤੋਂ ਉਹਨਾਂ ਸਾਰਿਆਂ ਨੂੰ ਅਸੀਂ ਵੰਡ ਚੁੱਕੇ ਆ ਅਸੀਂ 19 ਪਿੰਡ ਇਹੋ ਜਿਹੀ ਨੋਟੀਫਾਈ ਕੀਤੇ ਆ ਜਿਹਦੇ ਵਿੱਚ ਜੀ ਦੀ ਖੇਤ ਉਹਦਾ ਰੇਤ ਮੂਹਮ ਤਹਿਤ ਅਸੀਂ ਛੋਟੇ ਤੇ ਮਾਰਜਨਲ ਫਾਰਮਰਸ ਦੀ ਜਿਹੜੀ ਰੇਤ ਹੈ ਉਹਨਾਂ ਨੂੰ ਵੀ ਮਦਦ ਕਰ ਰਹੀ ਹੈ ਜੀਸੀਬੀ ਦੀ ਵੀ ਸੇਵਾ ਲੈ ਰਹੀ ਹੈ ਜੀਸੀਬੀ ਅਸੀਂ ਐਮਪੀ ਲੈਡ ਵੀ ਰਾਹੀਂ ਵੀ ਖਰੀਦੀ ਹੈ ਉਹ 19 ਪਿੰਡ ਨੇ ਜਿੱਥੇ ਸਭ ਤੋਂ ਵੱਧ ਦਿਨ 3 4 4 ਫੁੱਟ ਰੇਤ ਜਿਹੜੀ ਹੈ ਕਿਸਾਨਾਂ ਦੇ ਖੇਤਾਂ ਚ ਇਕੱਠੀ ਹੋ ਗਈ ਤੇ ਅਸੀਂ ਇਹ ਵੀ ਸੇਵਾ ਲੈ ਰਹੀ ਹੈ ਕਾਫੀ ਤੁਸਨ ਹੁਈ ਦੇ ਵਿੱਚ ਵੀ ਮਦਦ ਕਰ ਰਹੀਆਂ ਨੇ ਕਿ ਇੱਕ ਤਾਂ ਉਹਨਾਂ ਦਾ ਜਿਹੜਾ ਖੇਤ ਹੈ ਜਿਵੇਂ ਸਨ ਫਾਊਂਡੇਸ਼ਨ ਹੈ ਜਾਂ ਐਮਪੀ ਲਾਈਟ ਚੋਂ ਅਸੀਂ ਜੀਸੀਬੀਜ਼ ਵੀ ਲਿੱਤੀਆਂ ਨੇ ਕਿ ਉਹਨਾਂ ਦਾ ਖੇਤ ਤਿਆਰ ਕੀਤਾ ਜਾਵੇ ਤੇ ਉਹਨਾਂ ਨੂੰ ਜੋ ਵੀ ਬੀਜ ਜਾਂ ਫਰਟੀਲਾਈਜ਼ਰ ਦੀ ਜ਼ਰੂਰਤ ਹੋ ਉਹਨਾਂ ਨੂੰ ਮੂੜ ਦੁਬਾਰਾ ਪ੍ਰੋਵਾਈਡ ਕੀਤਾ। ਕਿ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਟੋਟਲ ਅਸੈਸਮੈਂਟ ਲੱਗੀ ਹੈ ਕਿੰਨੇ ਸਰਕਾਰੀ ਜੀ ਸਾਡੇ ਜਿਹੜੇ ਸਰਕਾਰੀ ਸਕੂਲ ਨੇ 50 ਦੇ ਕਰੀਬ ਹੁਣ ਵੀ ਅਸੀਂ ਨਹੀਂ ਖੋਲ पाए ਕਿਉਂਕਿ ਉਹ ਅਨਸੇਫ ਹੋ ਗਏ ਹਨ ਉਹਨਾਂ ਦੇ ਸਟਰਕਚਰਸ ਉਨਾ ਦੀ ਜਿਹੜੀ ਰੀਲੋਕੇਸ਼ਨ ਅਸੀਂ ਕਰ ਰਹੇ ਹਾਂ ਸੋ ਥੈਟ ਬੱਚਿਆਂ ਦੀ ਪੜ੍ਹਾਈ ਤੇ ਵੀ ਜ਼ਿਆਦਾ ਅਸਰ ਨਾ ਪਵੇ ਜਿਹੜੇ ਜਿਹੜੇ ਸਕੂਲ ਅਸੀਂ ਖੋਲ ਚੁੱਕੇ ਆ ਉੱਥੇ ਅਸੀਂ ਪੀਐਸਸੀਬੀ ਦੀ ਕਿਤਾਬਾਂ ਸਮੇਡ ਸਕੂਲ ਬੈਗ ਬੱਚਾ ਨੂੰ ਦੁਬਾਰਾ ਪ੍ਰੋਵਾਈਡ ਕਰ ਰਹੇ ਹਾਂ ਸੋ ਥੈਟ ਉਹਨਾਂ ਬੱਚਿਆਂ ਨੂੰ ਵੀ ਅਸੀਂ ਦੁਬਾਰਾ ਔਨ ਟ੍ਰੈਕ ਉਹਨਾਂ ਦੀ ਪੜ੍ਹਾਈ ਵੱਲ ਅਸੀਂ ਲਿਆ ਸਕੀਏ ਮੈਮ ਮਾਮ ਬੱਸਿਆ ਕਿ ਇੱਕ ਬਹੁਤ ਹੀ ਔਖੀ ਕੜੀ ਹੈ ਇਹ ਇਨਫੈਕਟ ਜਿਹੜੇ ਬੰਨ ਬੰਨੇ ਸੀਗੇ ਅਸੀਂ ਆਪ ਜ਼ਿਲ੍ਹਾ ਪ੍ਰਸ਼ਾਸਨ ਨੇ ਆਪ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ ਸਰਾਲੀ ਸਾਹਿਬ ਬਾਬਾ ਜੀ ਨੂੰ ਜੱਜਕਾਰ ਸਿੰਘ ਜੀ ਬਾਬਾ ਜੀ ਨੂੰ ਅਸੀਂ ਆਪ ਰਿਕੁਐਸਟ ਕੀਤੀ ਸੀ ਕਿ ਗੁਰੂ ਗ੍ਰੋਪ ਕੇ ਬਾਗ ਜਿਹੜੇ ਬਾਬਾ ਜੀ ਹੈ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ ਬਿਕਾਜ਼ ਜਿਹੜੇ ਸਾਡੇ ਲੋਕ ਉਸ ਪਿੰਡ ਤੇ ਸੀਗੇ ਉਹ ਕਾਫੀ ਪੀੜਤ ਸਨ ਤੇ ਉਸ ਟਾਈਮ ਤੇ ਆਪਾਂ ਨੂੰ ਇਮੀਡੀਏਟਲੀ ਜਿਹੜੀ ਹੈ ਸਾਡੇ 23 ਜਿਹੜੇ ਬੰਦਸ ਦੇ ਵਿੱਚ ਪੁਆਇੰਟਸ ਦੇ ਟੋਪਲ ਓਵਰ ਹੋ ਕੇ ਪਾਣੀ ਜਿਹੜਾ ਹੈਗਾ ਬਹੁਤ ਵੱਡੇ ਵੱਡੇ ਪਾਰ ਉਨੇ ਕੀਤੇ ਆਲਮੋਸਟ ਜਿਹੜਾ ਹੈ ਇੱਕ ਇੱਕ ਕਿਲੋਮੀਟਰ ਦੇ ਵੀ ਪਾਰ ਸੀਗੇ ਸੋ ਜ਼ਰੂਰੀ ਸੀਗਾ ਕਿ ਇਮੀਡੀਏਟਲੀ ਉਹਦੇ ਵਿੱਚ ਕੰਮ ਸ਼ੁਰੂ ਹੋਵੇ ਸੋ ਅਸੀਂ ਆਰਮੀ ডিপਾਰਟਮੈਂਟ ਦੇ ਜਿਹੜੇ ਜਿਹੜੇ ਕਾਰ ਸੇਵਾ ਦੇ ਬਾਬਾ ਜੀ ਸਾਰਿਆਂ ਨੂੰ ਅਸੀਂ ਰਿਕੁਐਸਟ ਕਰਕੇ ਸਾਰਿਆਂ ਨੂੰ ਇਕੱਠੇ ਅਸੀਂ ਸਾਰੇ ਹੀ ਪੜਾਅ ਤੇ ਕੰਮ ਸ਼ੁਰੂ ਕੀਤਾ ਸੀ ਸੋ ਥੈਟ ਜਿਹੜੀ ਸੰਗਤ ਹੈ ਕਿਉਂਕਿ ਸਾਡੀ ਆਪਣੇ ਜਿਹੜੇ ਪੀਐਨਸੀ ਵੀ ਉਹ ਬਿਲਕੁਲ ਹੀ ਪਾਰਟਿਸਿਪੇਟ ਨਹੀਂ ਕਰ ਪਾਰੇ ਸੀਗੇ ਸੇਵਾ ਦੇ ਵਿੱਚ ਜਾਂ ਲੇਬਰ ਦੇ ਤੌਰ ਤੇ ਕਿਉਂਕਿ ਉਹ ਆਪ ਬਹੁਤ ਜ਼ਿਆਦਾ ਪੀੜਿਤ ਹਨ ਤੇ ਜਿਹੜੀ ਸੰਗਤਾਂ ਵੀ ਆਈ ਸੰ ਉਹ ਬਾਹਰੋਂ ਫਿਰੋਜ਼ਪੁਰ ਤੋਂ ਵੀ ਮੋਗਾ ਤੋਂ ਵੀ ਕਰਨਤਾਰਨ ਤੋਂ ਵੀ ਸੰਗਤਾਂ ਆਈਆਂ ਸੀਗੀਆਂ ਜਿਹੜੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਸੇਵਾ ਇੱਥੇ ਨਿਭਾਈ ਹੈ ਉਹਨਾਂ ਸਾਰਿਆਂ ਨੂੰ ਵੀ ਮੈਂ ਸ਼ੁਕਰੀਆ ਕਰਦੀ ਆਂ ਕਿ ਸਾਡੇ ਇੱਕ ਕਾਲ ਤੇ ਇੰਨੇ ਲੋਕ ਜਿਹੜੇ ਨੇ ਉੱਥੇ ਹਾਜ਼ਰ ਹੋਏ ਸੋ ਥੈਟ ਇਹ ਕੰਮ ਜਿਹੜਾ ਐਮਰਜੈਂਸੀ ਬੇਸਿਸ ਤੇ ਸ਼ੁਰੂ ਕੀਤਾ ਗਿਆ ਜਿਹਦੇ ਵਿੱਚ ਲੋਕਾਂ ਦੇ ਤਰ੍ਹਾਂ ਕਿ ਸਾਡੇ ਤੱਕ ਪਹੁੰਚੇ ਨਹੀਂ ਤੇ ਚੇ ਕਰ ਰਾ ਸਿਆਸਤ ਵੀ ਨਹੀਂ ਦੀ ਤਾਂ ਕੁਝ ਇਸ ਤਰ੍ਹਾਂ ਦੇ ਘਰ ਵਿੱਚ ਤੇ ਲੋੜ ਤੋਂ ਵੱਧ ਪੁੱਛ ਜਾ ਰਿਹਾ ਆ ਇਸ ਸਮੇਂ ਮੈਂ ਕੈਨ ਆਨ ਕਰ ਦਈਏ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ ਕਿ ਜਨਾਲਾ ਜਨਾਲਾ ਰਮਦਾਸਪੁਰ ਤੇ ਇੱਕ ਟਰੱਕ ਲੁੱਟ ਲਿਆ ਗਿਆ ਮਤਲਬ ਉਹ ਇੱਕ ਵੀਡੀਓ ਸਕਣੇ ਪਾਈ ਹੈ ਕਿ ਅਸੀਂ ਰਾਸ਼ਨ ਲੈ ਕੇ ਪਹੁੰਚੇ ਆਂ ਤੇ ਸਾਨੂੰ ਰੋਡ ਤੇ ਲੁੱਟ ਲਿਆ ਗਿਆ ਉਹਨਾਂ ਕਲਾਕ ਕੋਈ ਤੁਸੀਂ ਐਕਸ਼ਨ ਲਓਗੇ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਇੱਕ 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 ਹੁਣ ਚਾਹਤ ਵੀ ਹੋਈ ਹੈ ਜੀ ਇਹ ਅਸੀਂ ਜੇ ਦੇਖੀਏ ਅਸੀਂ ਸਾਂਝਾ ਉਪਰਾਲਾ ਨਾਮ ਦਾ ਇੱਕ ਪਲੈਟਫਾਰਮ ਸ਼ੁਰੂ ਕੀਤਾ ਸੋ ਥੈਟ ਹਰੇਕ ਐਨਜੀਓ ਨੂੰ ਵੀ ਪਤਾ ਹੋਵੇ ਕਿ ਦੂਜੀ ਐਨਜੀਓ ਕਿੱਥੇ ਚਲੀ ਗਈ ਹੈ ਜਾਂ ਕਿੱਥੇ ਕੰਮ ਕਰ ਰਹੀ ਹੈ ਸਰਕਾਰ ਨੇ ਕਿਹੜੇ-ਕਿਹੜੇ ਪਰਿਵਾਰਾਂ ਨੂੰ ਰੀਚ ਆਊਟ ਕਰ ਲਿਆ ਸੋ ਥੈਟ ਇਹ ਡੁਪਲੀਕੇਸ਼ਨ ਜਿਹੜੀ ਹੈ ਉਹ ਨਾ ਹੋਵੇ ਤੇ ਜਿਹੜੀ ਐਕਚੁਅਲੀ ਸਭ ਤੋਂ ਵੱਧ ਪੀੜਿਤ ਹੈ ਹੁਣ ਜਿਵੇਂ ਬਾਬਾ ਜੀ ਵੀ ਜਿਹੜੀਆਂ ਮੱਝਾ ਦੇ ਰਹੇ ہیں ਅੱਜ ਉਹ ਸਾਡੀ ਆਈਡੈਂਟੀਫਾਈਡ ਪਰਿਵਾਰਾਂ ਨੂੰ ਦੇ ਰਹੀ ਹੈ ਤਾਂ ਹੀ ਅਸੀਂ ਸਾਂਝਾ ਉਪਰਾਲਾ ਨਾਮ ਦਾ ਇੱਕ ਪਲੈਟਫਾਰਮ ਲੈ ਕੇ ਆਏ ਜਿਹਦੇ ਵਿੱਚ ਸਰਕਾਰ ਦੀ ਆਈਡੈਂਟੀਫਾਈਡ ਬੈਨੀਫਿਸ਼ੀਅਰੀਜ਼ ਜਿਨ੍ਹਾਂ ਨੂੰ ਸਭ ਤੋਂ ਵੱਧ ਲੋੜ ਹੈ ਤੇ ਜਿਹੜੇ ਪਿੰਡ ਹੈ ਉਹ ਆਪਾਂ ਇਸ ਤਰੀਕੇ ਨਾਲ ਬੰਡੀ ਹੈ ਸੋ ਦੈਟ ਇੱਕ ਖਾਤੇ ਇੱਕ ਹੀ ਐਨਜੀਓ ਜਿਹੜੀ ਆਪਣੀ ਸੇਵਾ ਦੇ ਰਹੀ ਹੈ ਸੋ ਇਹੀ ਪੁਆਇੰਟ ਸੀਗਾ ਸਾਝੇ ਉਠਾ ਦੇ ਦਾ ਸੈਕੰਡ ਜਿਹੜੀ ਤੁਸੀਂ ਗੱਲ ਕੀਤੀ ਅਸੀਂ ਐਕਸ਼ਨਸ ਵੀ ਲਿੱਤੀਆਂ ਨੇ ਜੀ ਸਾਡੀ ਜਿਹੜੀ ਰਾਹਤ ਸਮੱਗਰੀ ਸੀਗੀ ਉਹ ਕੋਈ ਵੇਚ ਵੀ ਰਏ ਸੀਗੇ ਉਹਨਾਂ ਤੇ ਵੀ ਅਸੀਂ ਐਕਸ਼ਨ ਲਿੱਤੀਆਂ ਨੇ ਬਟ ਹੁਣ ਇਹ ਹੋਏ ਸਮਾਂ ਹੈ ਜਿਹੜਾ ਮੈਂ ਜ਼ਿਆਦਾ ਫੋਕਸ ਕਰਾਂਗੀ ਮੁਰਬਸੇ ਦੇ ਦਾ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ

ਚਾਰ ਜੀਸੀਡੀਆਰ ਟਰੈਕਟਰਸ ਖਰੀਦੇ ਨੇ ਪਲੱਸ ਅਸੀਂ ਜਿਹੜੇ ਸਮਾਜ ਸੇਵੀ ਸੰਸਥਾਵਾਂ ਹੈਗੀ ਆ ਸਾਲ ਫਾਊਂਡੇਸ਼ਨ ਜਿਹੜੇ ਹੈਗੀ ਹੈ ਉਹ ਵੱਡੇ ਪੱਧਰ ਤੇ ਅਸੀਂ ਜਿਹੜੇ ਛੋਟੇ ਤੇ ਮਾਰਜਨਲ ਫਾਰਮਰਸ ਨੇ ਉਹਨਾਂ ਨੂੰ ਆਪ ਇਹ ਫ੍ਰੀ ਆਫ ਕਾਸਟ ਮਸ਼ੀਨਰੀ ਪ੍ਰੋਵਾਈਡ ਕਰ ਰਹੇ ਨਾ ਅਸੀਂ ਤੇਲ ਦਾ ਖਰਚਾ ਉਹਨਾਂ ਤੋਂ ਲੈ ਰਹੀ ਹਾਂ ਕਿ ਉਹਨਾਂ ਦਾ ਖੇਤ ਜਿਹੜਾ ਅਸੀਂ ਪਿਆਰ ਕਰੀਏ ਤਾਂ ਜੋ ਕਣਕ ਪੀਜਣ ਯੋਗ ਹੋ ਖੇਤ ਹੋ ਜਾਵੇ ਸੋ ਅਸੀਂ ਆਪਣੀ ਪੂਰੀ ਤੰਦੇਹੀ ਨਾਲ ਉਹਨਾਂ 19 ਪਿੰਡਾਂ ਦੇ ਵਿੱਚ ਜਿੱਥੇ ਸਭ ਤੋਂ ਵੱਧ ਸੈਂਟਿੰਗ ਹੋਈ ਹੈ ਉੱਥੇ ਇਹ ਕੰਮ ਕਿਸਾਨਾਂ ਦੀ ਹੈਲਪ ਲੈ ਕਰ ਰਹੇ